ਪਰ ਉਹ ਜੇਲ੍ਹ ਜੂਲ 'ਚ ਨਹੀਂ ਹੈਗਾ ਬਾਈ ਜੀ, ਹਸਪਤਾਲ 'ਚ ਹੈ, ਆਈਵੀ ਹਸਪੀਟਲ 'ਚ, ਫਾਈਵ ਸਟਾਰ ਕਮਰੇ ਵਰਗਾ ਘਰ ਲੈ ਰੱਖਿਆ ਉੱਥੇ ਹਸਪਤਾਲ 'ਚ। ਕਾਨੂੰਨ ਗਰੀਬਾਂ ਵਾਸਤੇ, ਕਾਨੂੰਨ ਅਮੀਰਾਂ ਵਾਸਤੇ ਹੈ, ਸਜ਼ਾ ਗਰੀਬਾਂ ਵਾਸਤੇ ਹੈ। ਅਸੀਂ ਬੋਲਾਂਗੇ ਇਸ ਤਾਂ ਦਿਨ ਰਾਤ ਜਾ ਕੇ ਆ ਖੜੀ ਹੈ ਸਾਡੀ ਟੀਮ, ਸਾਡੇ ਮੁੰਡੇ ਮਲੇਰਕੋਟਲਾ ਹਲਕੇ ਵਾਲੇ ਨੌਜਵਾਨ ਮੁੰਡੇ ਉਵੇਂ ਜਿਵੇਂ ਖੜੇ ਨੇ। ਤੁਹਾਡੇ ਪਿੰਡ ਦੋ ਸਾਲਾਂ 'ਚ ਕੋਈ ਚੇਂਜ ਆਇਆ? ਸਰਕਾਰ ਬਦਲੀ ਆ, ਬੜੀ ਉਮੀਦ ਨਾਲ। ਤੁਹਾਡੇ ਤਾਂ ਮਿਨਿਸਟਰ ਵੀ ਹੈਗੇ ਨੇ ਮੈਡਮ ਰਜੀਆ ਸੁਲਤਾਨਾ, ਕੋਈ ਫਰਕ ਪਿਆ? ਫੇਰ ਉੱਥੇ ਖੜੇ ਆ ਯਾਰ। ਹਾਂਜੀ, ਉਹ ਚੰਡੀਗੜ੍ਹ ਦੇ ਤਾਂ ਕਦੇ ਦਿਖੇ ਵੀ ਨਹੀਂ ਹੋਣੇ।
ਉਹ ਚੰਡੀਗੜ੍ਹ ਨੇ ਜੀ। ਉਹਨਾਂ ਦੇ ਜਿਹੜੇ ਬੰਦੇ ਨੇ ਉਹ ਵੀ ਨਹੀਂ ਆਏ ਜੀ ਇੱਥੇ ਤਾਂ।
ਉਹ ਉਹਨਾਂ ਨੇ ਕੀ ਕਰਨਾ ਹੋਣਾ ਯਾਰ ਬਾਈ, ਉਹ ਤਾਂ ਵੋਟਾਂ ਵੇਲੇ ਨਿਕਲਣਗੇ ਬਾਹਰ ਬਾਈ, ਪੈਸੇ ਲੈ ਕੇ ਆਉਣਗੇ, ਸ਼ਰਾਬਾਂ ਲੈ ਕੇ ਆਉਣਗੇ, ਖਰੀਦਣਗੇ ਲੋਕਾਂ ਨੂੰ। ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦਦਾ, ਬਾਪਲੇ ਵਾਲਿਓ ਗੱਲ ਯਾਦ ਰੱਖ ਲਿਓ, ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦਦਾ ਉਹ ਪੰਜ ਸਾਲ ਤੁਹਾਨੂੰ ਵੇਚਦਾ। ਫਿਰ ਇਹਨਾਂ ਨੇ ਮਜ਼ਾਕ ਬਣਾ ਲਿਆ ਯਾਰ ਵੋਟਾਂ ਨੂੰ ਵੀ। ਕਹਿੰਦੇ ਫਿਰ ਕੀ ਹੁੰਦਾ, ਮਹੀਨਾ ਕੁ ਪਹਿਲਾਂ ਜਾਵਾਂਗੇ, ਲੋਕਾਂ ਨੂੰ ਖਰੀਦ ਖਰੂਦ ਕੇ ਮੁੜ ਕੇ ਜਿੱਤ ਕੇ ਫਿਰ ਚੰਡੀਗੜ੍ਹ ਆ ਜਾਂਗੇ। ਆਪਾਂ ਨੂੰ ਜਦੋਂ ਨੂੰ ਪਤਾ ਲੱਗਦਾ ਸੁਰਤ ਜੀ ਆਉਂਦੀ ਹੈ, ਉਦੋਂ ਨੂੰ ਜਿੱਤ ਕੇ ਚੰਡੀਗੜ੍ਹ ਆਉਂਦੇ ਨੇ, ਉਹ ਦਿੱਲੀ ਹੁੰਦੇ ਨੇ। ਅੱਛਾ, ਦੂਜਿਆਂ ਦੇ ਮਾਰੇ ਹੋਏ ਸ਼ਿਕਾਰ ਤੇ ਬਥੇਰਾ। ਲੈ parliament ਦੇ ਵਿੱਚ ਸੁਸ਼ਮਾ ਸਵਰਾਜ ਨੂੰ ਮਿਲ ਕੇ ਪਾਸਪੋਰਟ ਦਫ਼ਤਰ ਮਲੇਰਕੋਟਲੇ 'ਚ ਮੈਂ ਲਿਆਂਦਾ, ਬੈਨਰ ਲਵਾਤੇ ਵੱਡੇ ਵੱਡੇ। ਕਹਿੰਦੇ ਕਹਿੰਦੀ ਮੈਂ ਕਿਹਾ ਤੂੰ ਮੇਰੇ ਭਾਈ ਤੂੰ ਲਵਾ ਲਾ ਨਾ, ਤੇਰਾ ਕਿਤੇ ਮਸ਼ਹੂਰ ਹੋ ਜੇ। ਪੱਥਰਾਂ ਤੇ ਨਾਂ ਲਿਖਣ ਨਾਲ ਥੋੜੀ ਹੁੰਦਾ ਜੀ ਕੁਛ। ਸੋ ਵੀਰੋ, ਇਹਨਾਂ ਨੂੰ ਕੋਈ ਰਾਹ ਨਹੀਂ ਹੈਗਾ ਹੁਣ, ਸਾਰੇ ਵਾਅਦਿਆਂ ਤੋਂ ਮੁੱਕਰ ਕੇ। ਦੁੱਖ ਦੀ ਗੱਲ ਇਹ ਹੈ, ਸਾਡੇ ਨੌਜਵਾਨ ਜਾਂ ਤਾਂ ਬਾਹਰਲੇ ਮੁਲਕਾਂ 'ਚ ਭੱਜੀ ਜਾਂਦੇ ਆ, ਹੁਣ ਅਮਰੀਕਾ ਕੈਨੇਡਾ ਵਰਗਿਆਂ ਨੇ ਵੀਜ਼ੇ ਬੰਦ ਕਰ ਰੱਖੇ ਨੇ, ਆ ਸਾਊਦੀ ਸਾਊਦੀ ਅਰਬ ਜਾਂਦੇ ਆ, ਉੱਥੇ ਜਾ ਕੇ ਫਸ ਜਾਂਦੇ ਆ, ਪਾਸਪੋਰਟ ਖੋਹ ਲੈਂਦੇ ਆ, ਉਹ ਛਾਂਟੇ ਮਾਰ ਮਾਰ ਕੰਮ ਕਰਾਉਂਦੇ ਆ ਉਹ ਡੰਗਰਾਂ ਵਾਂਗੂ। ਰੋਜ਼ video ਆਉਂਦੀਆਂ ਨੇ, ਮੈਂ ਰੋਜ਼ ਬਚਾ ਕੇ ਲਿਆਉਣਾ ਉਹਨਾਂ ਨੂੰ। ਮੈਂ ਤਾਂ ਲੱਗਿਆ ਹੋਇਆ ਵੀਰੋ, ਮੈਨੂੰ ਕੋਈ ਲਾਲਚ ਨਹੀਂ ਕੋਈ। ਮੈਂ ਜਿੰਨੇ ਪੈਸੇ ਵੰਡੇ ਆ ਵੱਧ ਘੱਟ ਹੋ ਸਕਦੇ ਆ ਪਿੰਡ ਨੂੰ, ਪਰ ਇੱਕ ਵੀ ਰੁਪਈਆ ਵਾਪਸ ਦਿੱਲੀ ਨਹੀਂ ਜਾਣ ਦਿੱਤਾ। ਜਿੰਨੇ ਪੈਸੇ ਐਮਪੀ ਨੂੰ ਮਿਲਦੇ ਆ, ਕੱਲਾ ਕੱਲਾ ਪੈਸਾ ਵੰਡ ਕੇ ਆ ਫਿਰਦਾ ਤੁਹਾਡੇ ਕੋਲੇ ਗਲੀਆਂ 'ਚ। ਇੱਕ ਰੁਪਈਏ ਦਾ ਹਿਸਾਬ ਲੈ ਲਿਓ, ਇੱਕ ਰੁਪਈਏ ਦਾ ਵੀ ਇਲਜ਼ਾਮ ਲੱਗ ਗਿਆ, ਤੁਹਾਡੀਆਂ ਜੁੱਤੀਆਂ ਮੇਰਾ ਸਿਰ। ਇਹ ਵੀ ਸੋ ਇਹ ਤਾਂ ਮਹਿਲਾਂ 'ਚ ਬੈਠੇ ਹਜੇ ਵੀ ਨਹੀਂ ਨਿਕਲਦੇ। ਆ ਕੇਵਲ ਢਿੱਲੋਂ ਵਰਗੇ ਕਹਿੰਦੇ ਆ ਕਿ ਉਦੋਂ ਨਿਕਲਾਂਗੇ ਜਦੋਂ ਟਿਕਟ ਮਿਲੀ, ਲੋਕਾਂ ਦਾ ਕੀ ਹੈ, ਪੈਸੇ ਪੂਏ ਦੇ ਕੇ ਖਰੀਦ ਕੇ ਜਿੱਤ ਕੇ ਆਓ ਜਾਵਾਂਗੇ। ਠੀਕ ਹੈ ਜੀ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ। ਅਕਾਲੀ ਦਲ ਗੁਰੂ ਸਾਹਿਬ ਦੀ ਬੇਅਦਬੀ 'ਚ ਨਾਮ ਆਉਂਦਾ ਉਹਨਾਂ ਦਾ, ਵੱਡੇ ਬਾਦਲ ਸਾਹਿਬ ਦਾ ਤੇ ਉਹਦੇ ਉਹਦੇ ਮੁੰਡੇ ਦਾ। ਜਾਂਚ ਦਾ ਸਾਹਮਣਾ ਕਿਉਂ ਨਹੀਂ ਕਰਦੇ? ਪ੍ਰੈਸ ਕਾਨਫਰੰਸਾਂ ਕਰੀ ਜਾਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕੈਪਟਨ ਸਾਡੇ ਨਾਲ ਰਲਿਆ ਹੋਇਆ ਹੈ। ਜਾਂਦਾ ਜਾਂਦਾ badal ਕੈਪਟਨ ਤੇ ਸਾਰੇ ਕੇਸ ਖਤਮ ਕਰਕੇ ਗਿਆ ਸੀ, ਹੁਣ ਕੈਪਟਨ ਉਹਦਾ ਵਿਆਜ ਮੋੜ ਰਿਹਾ ਹੈ, ਉਹਦਾ ਨਿਉਂਦਾ ਮੋੜ ਰਿਹਾ ਹੈ। ਸੋ ਵੀਰੋ, ਸੁਣਿਓ ਸਭ ਦੀ। ਆ ਨੌਜਵਾਨ ਮੁੰਡੇ ਖੜੇ ਨੇ, ਤੁਹਾਨੂੰ ਬੇਨਤੀ ਕਰਦਾ, ਲੜਨ ਦੀ ਕਿਸੇ ਨਾਲ ਲੋੜ ਨਹੀਂ। ਹਰੇਕ ਪਾਰਟੀ ਆਊ, ਹਰੇਕ ਨੂੰ ਸੁਣ ਲਿਓ, ਪ੍ਰੋਗਰਾਮ ਪੁੱਛ ਲਿਓ, ਜਿਨ੍ਹਾਂ ਨੂੰ ਵੋਟਾਂ ਪਾਈਆਂ ਸੀ ਉਹਨਾਂ ਤੋਂ ਹਿਸਾਬ ਮੰਗ ਲਿਓ ਕਿ ਪੁਰਾਣੀਆਂ ਵੋਟਾਂ ਦਾ ਹਿਸਾਬ ਦਿਓ, ਫੇਰ ਗੱਲ ਕਰਾਂਗੇ ਗਾਹਾਂ ਵਾਲੀ। ਮੈਂ ਤਾਂ parliament ਦੇ ਵਿੱਚ ਖੇਤੀ ਤੇ, ਕੈਂਸਰ ਤੇ, ਜਿਹੜੀ ਪ੍ਰੀ ਮੈਟ੍ਰਿਕ ਤੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ ਦਲਿਤਾਂ ਦੇ ਬੱਚਿਆਂ ਦੀ ਉਹਨਾਂ ਤੇ, ਨਰੇਗਾ ਤੇ, ਬੇਰੁਜ਼ਗਾਰੀ ਤੇ ਬਹੁਤ ਸਵਾਲ ਪੁੱਛੇ, ਕੰਮ ਵੀ ਹੋਏ। ਸਕੂਲਾਂ ਦੀਆਂ ਬਿਲਡਿੰਗਾਂ ਨੂੰ ਪੈਸੇ ਦਿੱਤੇ, ਲਾਇਬ੍ਰੇਰੀਆਂ ਬਣਾਈਆਂ, ਸੋਲਰ ਲਾਈਟਾਂ ਦਿੱਤੀਆਂ, ਸ਼ਹਿਰਾਂ 'ਚ ਕੈਮਰੇ ਲਾਏ ਨੇ, ਐਲ ਈ ਡੀ ਲਾਈਟਾਂ ਦਿੱਤੀਆਂ, ਪਾਰਕ ਬਣਾਏ ਨੇ, ਜਿੰਮ ਬਣਾਏ ਨੇ। ਜਿੱਥੇ ਲੋਕਾਂ ਨੇ ਪੈਸਾ ਮੰਗਿਆ ਦੇਤਾ ਜੀ, ਲੋਕਾਂ ਦਾ ਪੈਸਾ ਹੈ। ਹਾਲਾਂਕਿ ਕਈ ਪਿੰਡਾਂ ਵੱਲੋਂ ਦਿੱਕਤਾਂ ਵੀ ਆਈਆਂ, ਪੰਚਾਇਤਾਂ ਕਈ ਵਾਰੀ ਮਤਾ ਨਹੀਂ ਪਾਉਂਦੀਆਂ, ਕਹਿੰਦੇ bhagwant mann ਦੇ ਪੈਸੇ ਲੱਗਣ ਨਹੀਂ ਦੇਣੇ। ਮੈਂ ਕਿਹਾ bhagwant mann ਦੇ ਥੋੜੀ ਨੇ, ਤੁਹਾਡੇ ਹੀ ਪੈਸੇ ਨੇ ਯਾਰ। ਏਕਾ ਰੱਖਿਓ। ਨਵੀਂ ਪੰਚਾਇਤ ਬਣੀ ਹੈ, ਤੁਹਾਡੇ ਸਰਪੰਚ ਸਾਹਿਬ ਬਣੇ ਨੇ, ਵਧਾਈ ਦਿੰਦਾ ਮੈਂ, ਇੱਕ ਸਲਾਹ ਵੀ ਦਿੰਦਾ, ਕਿਰਪਾ ਕਰਕੇ ਪਿੰਡ ਦੇ ਸਰਪੰਚ ਬਣਿਓ, ਕਿਸੇ ਪਾਰਟੀ ਦੇ ਨਾ ਬਣਿਓ। ਪਿੰਡ ਦੀ ਪੰਚਾਇਤ ਬਣਿਓ, ਕਿਸੇ ਪਾਰਟੀ ਦੀ ਪੰਚਾਇਤ ਨਾ ਬਣਿਓ। ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਾਓ, ਜਿਹੜੀ ਪਾਰਟੀ ਵਧੀਆ ਲੱਗਦੀ ਹੈ, ਪਰ ਸਾਂਝੇ ਕੰਮਾਂ ਵੇਲੇ ਪਿੰਡ ਦੇ ਨਾਲ ਰਹੋ, ਪਿੰਡ ਦਾ ਏਕਾ ਰੱਖਿਓ ਤੁਸੀਂ। ਆ ਚੰਨਣਵਾਲ ਪਿੰਡਾਂ ਨਾਲ ਜਾ ਕੇ ਦੇਖਿਆ ਕਿਵੇਂ ਪਿੰਡ ਦੇ ਮੁੰਡੇ ਤੇ ਪੰਚਾਇਤ ਇਕੱਠੇ ਕੰਮ ਕਰਦੇ। ਆ ਚੱਕਰ ਪਿੰਡਾਂ ਜਗਰਾਉਂ ਕੋਲੇ ਬੜਾ ਸ਼ਾਨਦਾਰ ਬਣਾਇਆ ਉਹਨਾਂ ਨੇ। ਸੋ ਵੀਰੋ, ਜੇ ਜੇ ਤੁਹਾਡਾ ਏਕਾ ਹੋਊਗਾ ਤਾਂ ਜਿਹੜਾ ਜਿਹੜੇ ਲੀਡਰ ਨੇ ਉਹ ਤੁਹਾਨੂੰ ਪਾੜ ਨਹੀਂ ਸਕਦੇ। ਫਿਰ ਫਿਰ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ ਅੱਖਾਂ 'ਚ ਅੱਖਾਂ ਪਾ ਕੇ। ਜਦੋਂ ਧੜੇਬੰਦੀ ਹੋ ਜਾਂਦੀ ਹੈ ਫਿਰ ਉਹ ਉਹਨਾਂ ਨੂੰ ਮੌਕਾ ਮਿਲ ਜਾਂਦਾ ਤੁਹਾਨੂੰ ਹੋਰ ਪਾੜਨ ਦਾ।
ਸੋ ਵੀਰੋ, ਸਤਾਈ ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਸੀ। ਮੈਂ ਚਿੱਠੀ ਲਿਖੀ, ਉਦੋਂ parliament ਚੱਲਦੀ ਸੀ, ਮੈਡਮ ਸਪੀਕਰ ਨੂੰ ਕਹਿ ਕੇ, ਪਹਿਲੀ ਵਾਰ, ਸ਼ਰਮ ਦੀ ਗੱਲ ਇਹ ਹੈ ਕਿ ਪਹਿਲੀ ਵਾਰ ਹੋਇਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਭਾਰਤ ਦੀ parliament ਚੋਂ ਸ਼ਰਧਾਂਜਲੀ ਦਿੱਤੀ ਗਈ ਹੈ। ਪਹਿਲੀ ਵਾਰ ਹੋਇਆ, ਹਜੇ ਤੱਕ ਭੁੱਲ ਹੀ ਗਏ ਸੀ ਉਹ ਤਾਂ, ਉਹਨਾਂ ਨੂੰ ਯਾਦ ਹੀ ਨਹੀਂ। ਸੋ ਵੀਰੋ, ਆਪਾਂ ਤਾਂ ਤੁਹਾਡੇ ਵਰਗੇ ਆ। ਆ ਬੈਠਾ ਪਿਆ ਗਲਾ, ਕੋਈ ਗੱਲ ਨਹੀਂ, ਜਿੰਨੇ ਚਿਰ ਤੁਸੀਂ ਨਾਲ ਹੋ ਇਹ ਵੀ ਆਪੀ ਬਸ਼ਰਮ ਜਾਓ ਕੇ ਠੀਕ ਹੋ ਜੂ, ਹੋਰ ਕੀ ਹੈ। ਹਾਂਜੀ, ਸੋ ਪਹਿਲਾਂ ਵੀ ਉਵੇਂ ਜਿਵੇਂ ਸੀ, ਹੁਣ ਵੀ ਉਵੇਂ ਜਿਵੇਂ ਆ। ਕੋਈ ਫੂਫਾ ਨਹੀਂ, ਕੋਈ ਅਸੀਂ ਇਹ ਨਹੀਂ ਕਹਿੰਦੇ ਵੀ ਇੱਥੇ ਸਾਡੇ ਮੂਹਰੇ ਕਾਜੂ ਪਿਸਤੇ ਧਰੋ, ਬਦਾਮ ਧਰੋ। ਗਲੀਆਂ 'ਚ ਹੀ ਆਏ ਆ, ਗਲੀਆਂ 'ਚ ਹੀ ਜੰਮੇ ਆ, ਇੱਥੇ ਹੀ ਵੱਡੇ ਹੋਏ ਆਂ, ਹੀ ਖੜੇ ਆ। ਤੁਹਾਨੂੰ ਬੇਨਤੀ ਕਰਦਾ, ਸਾਰੀਆਂ ਪਾਰਟੀਆਂ ਦੇ ਸਮਰਥਕ ਖੜੇ ਹੋਣਗੇ, ਮੇਰੀ ਗੱਲ ਵੀ ਸੁਣ ਲਓ, ਉਹਨਾਂ ਦੀ ਵੀ ਸੁਣ ਲਿਓ। ਜਿਹਦੀ ਗੱਲ 'ਚ ਦਮ ਲੱਗਦਾ, ਸੱਚਾਈ ਲੱਗਦੀ ਹੈ, ਜਿਹੜਾ ਲੱਗਦਾ ਵੀ ਦਿਲੋਂ ਬੋਲਦਾ, ਢਿੱਡੋਂ ਬੋਲਦਾ ਯਾਰ, ਉਹਦੇ ਹੱਕ 'ਚ ਫੈਸਲਾ ਸੁਣਾ ਦਿਓ, ਬਾਕੀ ਦੇ ਵਿਰੁੱਧ ਸੁਣਾ ਦਿਓ। ਖਿੜੇ ਮੱਥੇ ਪ੍ਰਵਾਨ ਹੋਊਗਾ ਜੋ ਵੀ ਫੈਸਲਾ ਹੋਊਗਾ। ਲੋਕਤੰਤਰ 'ਚ ਲੋਕਾਂ ਦਾ ਫੈਸਲਾ ਪ੍ਰਵਾਨਿਤ ਹੁੰਦਾ ਜੀ। ਮੈਂ parliament 'ਚ ਜਿਸ ਵੇਲੇ ਕਿਸਾਨਾਂ ਦੀਆਂ ਖੁਦਕੁਸ਼ੀਆਂ ਦੀ ਗੱਲ ਕਰਦਾ ਸੀ ਤਾਂ ਕੇਰਲਾ ਦੇ, ਤਾਮਿਲਨਾਡੂ ਦੇ, ਮਹਾਰਾਸ਼ਟਰ ਦੇ ਐਮਪੀ ਜਿਹੜੇ ਨੇ ਉਹ ਯਕੀਨ ਨਹੀਂ ਕਰਦੇ ਸੀ ਕਿ punjab ਦਾ ਕਿਸਾਨ ਵੀ ਖੁਦਕੁਸ਼ੀ ਕਰਦਾ। ਉਹ ਕਹਿੰਦੇ punjab ਤਾਂ ਬਹੁਤ ਖੁਸ਼ਹਾਲ ਸਟੇਟ ਹੈ, ਭੰਗੜੇ ਪਾਉਂਦੇ ਨੇ ਉੱਥੇ ਤਾਂ ਕਿਸਾਨ। ਮੈਂ ਕਿਹਾ ਜੀ ਆ ਕੇ ਦੇਖ ਲਓ, ਸਾਡੇ ਇਹ ਟੈਲੀਵਿਜ਼ਨ ਦੀਆਂ ਮਸ਼ਹੂਰੀਆਂ 'ਚ ਹੀ ਖੁਸ਼ਹਾਲ ਹੈ, ਨਹੀਂ ਸਾਡੀਆਂ ਫਰਦਾਂ ਕਢਾ ਕੇ ਦੇਖ ਲਓ, ਸਾਰੀਆਂ ਲਕੀਰਾਂ ਲਾਲ ਹੈ, ਕਰਜ਼ੇ ਚੜੇ ਪਏ ਨੇ। ਬਾਹਰੋਂ ਬਾਹਰੋਂ ਭਾਵੇਂ ਕਹਿੰਦੇ ਕਹਾਉਂਦੇ ਨੇ ਜੋ ਮਰਜ਼ੀ ਨੇ, ਅੰਦਰੋਂ ਕਰਜ਼ਈ ਹੋਏ ਪਏ ਆ ਵੀਰੋ, ਖੋਖਲੇ ਹੋਏ ਪਏ ਆ। ਲੀਡਰ ਕਾਮਯਾਬ ਨੇ, ਲੋਕ ਫੇਲ ਨੇ। ਇਹੀ ਪੰਜਾਬੀ ਬਾਹਰਲੇ ਮੁਲਕਾਂ 'ਚ ਕਾਮਯਾਬ ਨੇ, ਇੱਥੇ ਫੇਲ ਨੇ। ਫਿਰ ਉੱਥੇ ਕਿਵੇਂ ਕਾਮਯਾਬ ਹੋਣੇ ਆ? ਉੱਥੇ ਸਿਸਟਮ ਜਿਹੜਾ ਕੋਈ ਮਿਹਨਤ ਕਰਦਾ ਉਹਦੀ ਸਪੋਰਟ ਕਰਦਾ, ਇੱਥੇ ਸਿਸਟਮ ਜਿਹੜਾ ਮਿਹਨਤ ਕਰਦਾ ਉਹਦੀਆਂ ਲੱਤਾਂ ਖਿੱਚਦਾ। badal ਦੀ ਬੱਸ ਚਾਰ ਤੋਂ ਹਜ਼ਾਰ ਹੋ ਗਈ, ਸਾਡੇ ਘਰ ਜਿਹੜੇ ਨੇ ਉਹ ਵੱਡਿਆਂ ਤੋਂ ਛੋਟੇ ਹੋ ਗਏ। ਫਿਰ ਸਾਨੂੰ ਵੀ ਦੱਸਦੇ ਭਾਈ sukhbir ਸਿਆਂ ਕਿ ਕਾਮਯਾਬ ਕਿਵੇਂ ਹੋਈਦਾ, ਤੈਨੂੰ ਵੋਟਾਂ ਪਾ ਦਿੰਦੇ ਆ। ਜੇ ਕਾਮਯਾਬ ਹੋਵਾਂਗੇ ਤੇਰੇ ਤਰੀਕੇ ਨਾਲ ਤੈਨੂੰ ਵੋਟਾਂ ਪਾ ਦੇਣਗੇ ਲੋਕ, ਦੱਸ ਦੇ। ਜੋ ਲੱਗਦਾ ਤੜਕੇ ਤੋਂ ਝੂਠ ਬੋਲਣ, ਉਹ ਪੀਟੀਸੀ ਚੈਨਲ ਚੱਲਦਾ ਸਵੇਰੇ ਸ਼ਾਮ ਗੁਰਬਾਣੀ ਆਉਂਦੀ ਆ ਉੱਤੇ ਦਰਬਾਰ ਸਾਹਿਬ ਤੋਂ, ਉਹ ਜ਼ਰੂਰ ਸਰਵਣ ਕਰ ਲਿਆ ਕਰੋ। ਜਦੋਂ ਹੀ ਗੁਰਬਾਣੀ ਖਤਮ ਉਹਦੀ ਟੀਵੀ ਬੰਦ ਕਰ ਦਿਆ ਕਰੋ ਪੀਟੀਸੀ, ਉਸ ਤੋਂ ਬਾਅਦ ਝੂਠ ਦੇ ਪਲੰਦੇ ਸ਼ੁਰੂ ਹੁੰਦੇ ਨੇ। ਫਿਰ ਜਿਹੜੇ ਘਰਾਂ 'ਚ ਬਾਣੀ ਤੋਂ ਬਾਅਦ ਵੀ ਪੀਟੀਸੀ ਚੱਲਦਾ, ਉਹਨਾਂ ਘਰਾਂ 'ਚ ਬਾਣੀ ਵੀ ਬਰਕਤ ਨਹੀਂ ਪਾਉਂਦੀ। ਫਿਰ ਸਾਰਾ ਦਿਨ ਝੂਠ ਚੱਲਦਾ ਉੱਥੇ, badal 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 badal, ਵੱਡਾ badal, ਛੋਟਾ badal, ਬੀਬੀ badal, badal badal badal, ਸਾਰਾ ਕੁਝ ਹੀ badal ਹੀ ਆ, ਹੋਰ ਕੋਈ ਹੈ ਹੀ ਨਹੀਂ punjab 'ਚ ਕੁਛ।
ਗੁਰੂ ਸਾਹਿਬ ਦੀ ਬੇਅਦਬੀ ਚ ਨਾਮ ਆਇਆ, ਹੁਣ ਗੁਰੂ ਹੀ ਸਜ਼ਾ ਦੇਊ। ਦੇਖਿਓ, ਗੁਰੂ ਦੀ ਚੱਕੀ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ ਵੀਰੋ। ਦੇਖ ਲਓ, ਬਾਨਵੇਂ ਸਾਲ ਦਾ ਬਾਪੂ badal ਉਹ ਫਿਰਦਾ, ਪੁੱਤਰ ਮੋਹ ਚ ਕਮਲਾ ਹੋ ਕੇ ਅਕਾਲੀ ਦਲ ਨੂੰ ਸੰਭਾਲਦਾ। ਉਹਦਾ ਮੰਦਬੁੱਧੀ ਮੁੰਡਾ sukhbir badal ਤੇ ਉਹਦਾ ਸਾਲਾ bikramjit majithia ਪੈਂਚਰ ਕਰਦੇ ਫਿਰਦੇ ਆ, ਬਾਪੂ ਮਗਰ ਮਗਰ ਪੈਂਚਰ ਲਾਉਂਦਾ ਫਿਰਦਾ। ਪਤਾ ਹੀ ਨਹੀਂ ਕੀ ਬੋਲ ਦਿੰਦੇ ਨੇ ਉਹ ਦੋਨੇ ਹੀ। ਮੁੜ ਕੇ ਮਾਫੀਆਂ ਮੰਗਣ ਨੂੰ ਬਾਪੂ ਰੱਖਿਆ ਹੋਇਆ। ਆ ਉੱਥੇ ਗਏ ਦਰਬਾਰ ਸਾਹਿਬ ਬਿਨਾਂ ਬੁਲਾਈ, ਸਾਰਾ ਟੱਬਰ ਸੁਣੇ, ਨੂੰਹ, ਪ੍ਰਾਹੁਣਾ, ਜੀਜਾ, ਸਾਲਾ ਜੁੱਤੀਆਂ ਸਾਫ਼ ਕਰਨ।